ਬਾਈ ਬੱਚੇ 2-3 ਦਿਨਾਂ ਤੋਂ ਮਗਰ ਪਏ ਸੀ ਵੀ ਛੁੱਟੀਆਂ ਹੋ ਗਈਆਂ ਸਕੂਲ ਤੋਂ ਤੇ ਸਾਨੂੰ ਛੱਡ ਕੇ ਆਓ ਨਾਨਕੇ। ਤੇ ਆਪਾਂ ਅੱਜ ਫੇਰ ਖਿੱਚ ਲਈ ਤਿਆਰੀ ਤੇ ਪਰਨਾ ਪੁਰਨਾ ਬੰਨ੍ਹ ਕੇ, ਮੈਂ ਅੱਜ ਪਹਿਲੀ ਵਾਰ ਸਹੁਰਿਆਂ ਦੇ ਪਰਨਾ ਬੰਨ੍ਹ ਕੇ ਗਿਆ ਤੇ ਮੈਂ ਕਿਹਾ ਚਲੋ ਅੱਜ ਪਰਨਾ ਬੰਨ੍ਹ ਕੇ ਜਾਂਦੇ ਹਾਂ ਸਹੁਰਿਆਂ ਦੇ। ਪੱਗ ਹਜੇ ਬੰਨ੍ਹਣੀ ਆਉਂਦੀ ਨਹੀਂ, ਮੈਂ ਕਿਸੇ ਤੋਂ ਬੰਨ੍ਹਾ ਲੈਂਦਾ ਹੁੰਦਾ, ਮਤਲਬ ਪਰਨਾ ਆਪ ਆਉਂਦਾ ਬੰਨ੍ਹ ਕੇ। ਹੁਣ ਜਦੋਂ ਬੰਦਾ ਕੋਈ ਲੱਭੇ ਨਾ ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਉੱਦਾਂ ਹੀ ਚੱਲ ਜਾਣਾ। ਫਿਰ ਤਾਂ ਕਰਕੇ ਫਿਰ ਪਰਨਾ ਬੰਨ੍ਹ ਕੇ ਜਿੰਨਾ ਕੁ ਵੀ ਆਉਂਦਾ ਆ, ਹੌਲੀ ਹੌਲੀ ਹੱਥ ਟਿਕ ਜਾਊਗਾ। ਤੇ ਆਪਾਂ ਪਰਨਾ ਸਜਾ ਕੇ ਤੇ ਹੋ ਕੇ ਤਿਆਰ ਤੇ ਅੱਜ ਚੱਲੇ ਆ ਬੱਚਿਆਂ ਨੂੰ ਨਾਨਕੇ ਛੱਡਣ। ਤੇ ਰਾਸਤੇ ਵਿੱਚ ਤੁਹਾਨੂੰ ਦਿਖਾਵਾਂਗੇ ਅਸੀਂ ਕੀ ਕੀ ਕਰਦੇ ਜਾਂਦੇ ਹਾਂ। ਤੇ ਉਦੋਂ ਬਾਅਦ 'ਚ ਅਸੀਂ ਚੱਕ ਲਿਆ ਸਮਾਨ ਤੇ ਨਿਆਣੇ ਕਹਿੰਦੇ ਅਸੀਂ ਵੀ ਆਪਣਾ ਕ੍ਰਿਕਟ ਦਾ ਵੀ ਸਮਾਨ ਲੈ ਕੇ ਜਾਣਾ। ਤੇ ਕ੍ਰਿਕਟ ਦੇ ਹੁਣ ਤੁਹਾਨੂੰ ਪਤਾ IPL ਵੀ ਚੱਲਦਾ ਤੇ ਆ ਅੱਜ ਫਾਈਨਲ ਆ, ਰਾਤ ਨੂੰ ਫਾਈਨਲ ਸੀ ਅੱਜ ਜਿਹੜੀ ਲੰਘ ਕੇ ਗਈ। ਤੇ ਬੱਚਿਆਂ ਨੇ ਚੱਕ ਲਿਆ ਆਪਣਾ ਸਮਾਨ ਤੇ ਚੱਲੇ ਆ ਨਾਨਕੇ ਤੇ ਆਪਾਂ ਵੀ ਚੱਕ ਲਿਆ ਬੈਗ ਬੂਗ। ਤੇ ਤੁਹਾਡੀ ਭਾਬੀ ਨੂੰ ਕਿਹਾ ਵੀ ਤੂੰ ਬਣਾ ਸਾਡੀ ਵੀਡੀਓ ਤੇ ਉਹ ਬਣ ਗਈ ਕੈਮਰਾਮੈਨ। ਤੇ ਅਸੀਂ ਚੱਕ ਲਿਆ ਵੀ ਝੋਲੇ ਝੂਲੇ ਤੇ ਨਿਆਣਿਆਂ ਨੇ ਆਪਣਾ ਪਾ ਲਿਆ ਸਾਰਾ ਸਮਾਨ ਤੇ ਅਸੀਂ ਚੱਲ ਪਏ ਹੁਣ ਗੱਡੀ ਵੱਲ ਨੂੰ। ਤੇ ਹੌਲੀ ਹੌਲੀ ਆਪਾਂ ਪਹੁੰਚ ਰਹੇ ਹਾਂ, ਗੱਡੀ ਵੱਲ ਨੂੰ ਵਧ ਰਹੇ ਹਾਂ। ਤੇ ਉਹ ਦੇਖ ਲਓ ਨਿਆਣਿਆਂ ਨੇ ਆਪਣਾ ਜਿਹੜਾ ਕ੍ਰਿਕਟ ਦਾ ਸਮਾਨ ਫੜਿਆ ਆ, ਉਹਨਾਂ ਨੂੰ ਇਹ ਆ ਵੀ ਸਾਨੂੰ ਉੱਥੇ ਖੇਡਣ ਨੂੰ ਜਿੱਦਾਂ ਵਿਹੜਾ ਵਧੀਆ ਖੁੱਲ੍ਹਾ ਆ ਵੀ ਉੱਥੇ ਸਾਨੂੰ ਖੇਡਣ ਨੂੰ ਮਿਲੂਗਾ ਨਾ, ਵੀ ਆਪਣਾ ਘਰੋਂ ਹੀ ਪ੍ਰਬੰਧ ਕਰਕੇ। ਉਹਨਾਂ ਨੇ ਆਪਣਾ ਆਈਪੈਡ ਵਗੈਰਾ ਵੀ ਚੱਕ ਲਿਆ, ਸਾਰਾ ਕੁਝ ਚੱਕ ਲਿਆ, ਖਾਣ ਪੀਣ ਵਾਲਾ ਵੀ ਸਮਾਨ ਮਾੜਾ ਮੋਟਾ ਲੈ ਲਿਆ ਆ, ਜਿੱਦਾਂ ਮਤਲਬ ਇੱਥੋਂ ਪਿੰਡੋਂ ਦੁਕਾਨੋਂ ਲੈ ਲਿਆ ਸੀ। ਤੇ ਆਹ ਰੱਖ ਲਈ ਆ ਅਸੀਂ ਕਿੱਟ ਕੁੱਟ ਤੇ ਕ੍ਰਿਕਟ ਦਾ ਬੈਟ ਬੂਟ ਵੀ ਰੱਖ ਲਿਆ। ਇਹ ਵੀ ਆਪਣੀ ਜ਼ਿੰਦਗੀ ਦਾ ਮੈਂ ਪਹਿਲਾ ਬਲੌਗ ਪਾਉਣ ਲੱਗਾ। ਅੱਗੇ ਚਲੋ ਦੂਜਿਆਂ ਨਾਲ ਤਾਂ ਪਾ ਦਈਦਾ ਆ, ਮਤਲਬ ਜਿੱਦਾਂ ਆਪਣੇ ਪਰਸਨਲ ਜਿੱਦਾਂ ਪਰਿਵਾਰ ਦੇ ਨਾਲ ਪਹਿਲਾ ਬਲੌਗ ਪਾਉਣ ਲੱਗਾ। ਤੇ ਉਹ ਦੇਖ ਲਓ ਨਾਲ ਹੀ ਬੋਲ ਘੁਮਾਈ ਜਾਂਦਾ। ਇਹ ਬਣੂਗਾ ਮੈਨੂੰ ਲੱਗਦਾ ਹਰਭਜਨ ਸਿੰਘ ਜਿਸ ਹਿਸਾਬ ਨਾਲ ਇਹ ਫਿਰਕੀ ਘੁਮਾਉਣ ਡਿਆ ਆ। ਤੇ ਹੁਣ ਆਪਾਂ ਬਹਿ ਗਏ ਗੱਡੀ 'ਚ ਤੇ ਬੱਚਿਆਂ ਨੂੰ ਵੀ ਬਿਠਾ ਲਿਆ ਗੱਡੀ 'ਚ। ਤੇ ਮੈਂ ਕਿਹਾ ਬੈਠੋ ਭਾਈ, ਗਰਮੀ ਬਹੁਤ ਹੋ ਗਈ ਆ ਤੇ ਚੱਲੀਏ ਹੁਣ। ਤੇ ਗੱਡੀ ਵੀ ਸੇਕ ਮਾਰਨ ਲੱਗ ਪੈਂਦੀ ਆ ਜਦੋਂ ਹੁਣ ਅੱਧਾ ਘੰਟਾ ਵੀ ਗੱਡੀ ਖੜ੍ਹੀ ਰਵੇ ਬਾਹਰ ਹੈ ਨਾ, ਬਸ ਫਿਰ 15 ਮਿੰਟ ਤੋਂ ਉਹ ਬੁਰਾ ਹਾਲ ਹੁੰਦਾ, AC ਵੀ ਨਹੀਂ ਕੰਮ ਕਰਦਾ। ਤੇ ਹੁਣ ਆਪਾਂ ਚੱਲੇ ਹਾਂ ਤੇ ਆਪਾਂ ਕਿਹਾ ਭਗਵਾਨ ਨੂੰ ਵੀ ਬਹਿ ਜਾ ਤੇ ਉਹ ਵੀ ਬਹਿ ਗਈ ਆ। ਤੇ ਅਸੀਂ ਹੁਣ ਪਹਿਲਾਂ ਰਾਸਤੇ ਵਿੱਚ ਨਿਆਣੇ ਕਹਿੰਦੇ ਵੀ ਸਾਨੂੰ ਖਰਚਾ ਵੀ ਦਿਓ ਤੇ ਆਪਾਂ ATM ਚਲੇ ਗਏ, ਉੱਥੋਂ ਖਰਚਾ ਕਢਾ ਕੇ ਤੇ ਮੈਂ ਕਿਹਾ ਚਲੋ ਉਹਨਾਂ ਨੂੰ ਦਿੰਦੇ ਹਾਂ। ਤੇ ਆਪਾਂ ਹੁਣ ਰਾਸਤੇ ਵਿੱਚ ਚੱਲ ਪਏ ਹਾਂ ਜੀ। ਆਹ ਆ ਗਿਆ ਆਪਣਾ ਜਿਹੜਾ ਜਿੱਥੇ ਨਹਿਰ ਹੁੰਦੀ ਸੀ ਤੇ ਉਹ ਰੋਡ ਆ ਗਿਆ ਮੈਕਡੀ ਵੱਲ ਨੂੰ ਜਾਂਦਿਆਂ ਨੂੰ, ਤੇ ਉੱਥੇ ਆਪਾਂ ਜਾਂਦੇ ਪਏ ਹਾਂ। ਤੇ ਨਿਆਣੇ ਰਾਸਤੇ ਵਿੱਚ ਹੀ ਯਾਰ ਕੰਮ ਖਰਾਬ ਹੋ ਗਿਆ, ਲੜਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਐਵੇਂ ਨਿੱਕੀ ਨਿੱਕੀ ਗੱਲ ਤੋਂ। ਆਹ ਦੇਖੋ, ਆਹ ਲੜੀ ਜਾਂਦੇ ਆ। ਤੇ ਫਿਰ ਮੈਂ ਸੋਚਿਆ ਯਾਰ ਚੱਲ ਹੁਣ ਇਹਨਾਂ ਦਾ ਮੂਡ ਬਦਲੀਏ ਤੇ ਫਿਰ ਆਪਾਂ ਮੈਕਡੀ ਬ੍ਰੇਕ ਮਾਰ ਲਈ ਤੇ ਉੱਥੋਂ ਡਰਾਈਵ ਥਰੂ ਮੈਂ ਕਿਹਾ ਚੱਲ ਇਹਨਾਂ ਨੂੰ ਕੁਛ ਖਾਣ ਨੂੰ ਮਾੜਾ ਮੋਟਾ ਲੈ ਦਿੰਦੇ ਹਾਂ।
ਤੇ ਕਹਿੰਦੇ ਉਹ ਲੈਣਾ ਬਰਗਰ ਬੁਰਗਰ, ਕੀ ਕਹਿੰਦੇ ਹੁੰਦੇ, ਕੜੇ ਕੋਕ ਜਿਹਾ ਤੇ ਫੜੀਆਂ ਫਰਾਈਆਂ ਜਿਹੀਆਂ, ਉਹ ਜਿਹੜੇ ਆਲੂ ਜਿਹੇ ਹੁੰਦੇ ਆਪਣੇ, ਤੇ ਉਹ ਜਿੱਦਾਂ ਵਧੀਆ ਵਲੈਤੀ ਤਰੀਕੇ ਨਾਲ ਬਣਾਏ ਹੁੰਦੇ ਆ। ਮਤਲਬ ਆਪਣਾ ਆਲੂ 1.5 ਰੁਪਏ ਦਾ ਤੇ ਇਹਨਾਂ ਦਾ ਜਿੱਦਾਂ ਲਾ ਲਓ ਦੋ ਤਿੰਨ ਕੁ ਆਲੂ ਉਹ ਤਰੀਕੇ ਜਿਹੇ ਨਾਲ ਇਹਨਾਂ ਨੇ ਕਰਕੇ ਤੇ ਉਹ 100-150 ਦੇ। ਚਲੋ ਭਾਈ, ਜਿਹਨੂੰ ਤਰੀਕਾ ਉਹਦਾ ਇੱਥੇ ਅਮਰੀਕਾ। ਤੇ ਆਪਾਂ ਫਿਰ ਉੱਧਰ ਦੇ ਦਿੱਤਾ ਔਡਰ, ਤੇ ਆਹ ਔਡਰ ਵਾਲੀ ਬਾਰੀ ਆ। ਤੇ ਮੈਂ ਕਿਹਾ ਚੱਲ ਉਹਦਾ ਕੁੜੀ ਦਾ ਚਿਹਰਾ ਤਾਂ ਆਪਾਂ ਨਹੀਂ ਲਿਆਉਣਾ ਸੀ, ਤੇ ਆਪਾਂ ਉਹਨੂੰ ਔਡਰ ਦੱਸਿਆ ਵੀ ਆਹ ਚੀਜ਼ ਸਾਨੂੰ ਚਾਹੀਦੀ ਆ। ਤੇ ਜਿਹੜਾ ਵੱਲ ਨਿਆਣਿਆਂ ਦਾ ਚਲੋ ਹਲਕਾ ਫੁਲਕਾ ਜਿਹਾ ਐਂਟਰਟੇਨਮੈਂਟ ਹੋ ਜੂਗਾ। ਮੈਂ ਅੰਦਰ ਵਿੱਚ ਬੈਠੇ ਲੜੀ ਜਾਂਦੇ ਸੀ ਐਵੇਂ, ਕਦੇ ਕਾਸੇ ਚੀਜ਼ ਤੋਂ, ਕਦੇ ਕਾਸੇ ਚੀਜ਼ ਤੋਂ। ਤੁਹਾਨੂੰ ਪਤਾ ਹੀ ਆ, ਇਹ ਉਮਰ ਇੱਦਾਂ ਦੀ ਹੁੰਦੀ ਆ। ਤੇ ਮੈਡਮ ਕਹਿੰਦੀ ਵੀ ਅਗਲੀ ਬਾਰੀ 'ਤੇ ਚਲੇ ਜਾਓ, ਤੇ ਆਪਾਂ ਉੱਥੇ ਔਡਰ ਦੇ ਦਿੱਤਾ ਆ। ਤੇ ਔਡਰ ਦੇਣ ਤੋਂ ਬਾਅਦ 'ਚ ਮੈਂ ਕਿਹਾ ਨਿਆਣੇ ਤਾਂ ਦੇਖਾਂ ਮਗਰ ਕੀ ਕਰਦੇ ਆ। ਜਦ ਨਿਆਣਿਆਂ ਨੂੰ ਮੂੰਹ ਘੁਮਾ ਕੇ ਦੇਖਿਆ, ਉਹ ਦੇਖੋ ਕਿੱਦਾਂ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ। ਦੇਖੋ ਇਹਨਾਂ ਦੇ ਚਿਹਰਿਆਂ ਤੋਂ ਝਲਕਦਾ ਕਿ ਨਹੀਂ ਖਾਣ ਨੂੰ? ਜਦੋਂ ਆਪਾਂ ਵੀ ਨਿੱਕੇ ਨਿੱਕੇ ਹੁੰਦੇ ਸੀ, ਇੱਦਾਂ ਹੀ ਕਰਦੇ ਹੁੰਦੇ ਸੀ ਨਾ। ਆਹ ਦੇਖੋ, ਆ ਗਿਆ ਚੇਤਾ ਆਪਣਾ ਬਈ ਆਹ ਦੇਖੋ, ਹੁਣ ਪਤਾ ਵੀ ਖਾਣ ਨੂੰ ਚੀਜ਼ ਆਉਣ ਲੱਗੀ ਆ। ਤੇ ਆਹ ਦੇਖੋ ਚਿਹਰੇ ਦੇਖੋ ਇਹਨਾਂ ਦੀ ਫੀਲਿੰਗ, ਆਹ ਚਿਹਰੇ ਪੜ੍ਹੋ ਇਹਨਾਂ ਦੇ। ਤੇ ਆਹ ਨਿਆਣੇ ਹੁਣ ਇਸ ਵੇਲੇ ਉੱਧਰ ਨੂੰ ਧਿਆਨ ਆ ਵੀ ਆ ਜਾਵੇ ਛੇਤੀ ਛੇਤੀ, ਭੁੱਖ ਜਿੱਦਾਂ ਢਿੱਡ 'ਚ ਚੂਹੇ ਦੌੜ ਰਹੇ ਹੁੰਦੇ ਨਾ, ਉਹ ਹਿਸਾਬ ਕਿਤਾਬ ਹੋ ਗਿਆ। ਤੇ ਆਪਾਂ ਗੱਡੀ ਲਈ ਤੋਰ ਤੇ ਅਗਲੀ ਬਾਰੀ 'ਤੇ ਜਾ ਕੇ ਉਹਨਾਂ ਨੂੰ ਹੌਰਨ ਮਾਰਿਆ, ਤਾਂ ਹੌਰਨ ਮਾਰ ਕੇ ਕਿਹਾ, "ਭਾਈ ਵੀ ਦਿਓ ਸਾਡਾ ਹਿਸਾਬ ਕਿਤਾਬ।" ਤੇ ਉਹ ਕਹਿੰਦੇ, "2 ਮਿੰਟ ਰੁਕੋ, ਅਸੀਂ ਪਰਚੀ ਕਰ ਲਈ ਅੰਦਰ।" ਮੈਂ ਕਿਹਾ, "ਕੋਈ ਨਹੀਂ, ਆ ਲੈਣ ਦਿਓ, ਹਜੇ ਗਰਮੀ ਬਹੁਤ ਆ ਬਾਹਰ।" ਤੇ ਉਹ ਕਹਿੰਦੀ, "ਨਹੀਂ ਨਹੀਂ, ਪਰਚੀ ਰੱਖ ਲਓ ਤੇ ਉੱਦਾਂ ਹੀ ਤੁਹਾਨੂੰ ਦੇ ਦੇਣਾ, ਉੱਤੇ ਔਡਰ ਆ ਜਾਂਦਾ ਉਹਨਾਂ ਦੀ ਡਿਸਪਲੇ 'ਤੇ, ਹੈ ਨਾ।" ਤੇ ਆਹ ਲਓ ਜੀ, ਆਪਣਾ ਆ ਗਿਆ ਸਮਾਨ। ਤੇ ਆਪਾਂ ਹੁਣ ਨਿਆਣਿਆਂ ਨੂੰ ਲੱਗੇ ਹਾਂ ਖੁਸ਼ ਕਰਨ। ਵੀ ਚਲੋ ਬੰਦਾ ਕਮਾਉਂਦਾ ਕਿਹਦੇ ਲਈ ਆ? ਨਿਆਣਿਆਂ ਲਈ ਕਮਾਉਂਦਾ। ਜੇ ਨਿਆਣੇ ਖੁਸ਼ ਆ ਤਾਂ ਸਾਰਾ ਕੁਛ ਆ। ਜੇ ਮਤਲਬ ਨਿਆਣੇ ਹੀ ਆਪਣੇ ਖੁਸ਼ ਨਹੀਂ ਹੈਗੇ ਤਾਂ ਫਿਰ ਚੀਜ਼ਾਂ ਦਾ ਵੀ ਕੀ ਫਾਇਦਾ, ਹੈ ਨਾ। ਚਲੋ ਜੀ, ਆ ਗਿਆ ਕੋਕ ਕਾਕ, ਤੇ ਮੈਂ ਤਾਂ ਨਹੀਂ ਪੀਂਦਾ ਹੁੰਦਾ ਕੋਕ, ਤੇ ਆਪਾਂ ਨਿਆਣਿਆਂ ਨੂੰ ਚਲੋ ਕਿ ਬਾਹਰ ਆਏ ਸੀਗੇ, ਉੱਦਾਂ ਤਾਂ ਮੈਂ ਨਹੀਂ ਘਰ ਵੀ ਨਹੀਂ ਪੀਣ ਦਿੰਦਾ ਇਹਨਾਂ ਨੂੰ। ਤੇ ਇੱਥੇ ਆ ਦੇਖ ਲੈ, ਖੁਸ਼ ਹੋ ਗਏ ਹੁਣ, ਦੇਖ ਲਓ ਕਿੱਦਾਂ ਚਿਹਰੇ 'ਤੇ ਰੌਣਕਾਂ ਆ ਗਈਆਂ, ਤੇਰੇ ਸਦਕੇ ਤੇਰੇ। ਤੇ ਨਾਲ ਹੀ ਜਦੋਂ ਨਿਆਣਿਆਂ ਨੇ ਖਾ ਲਿਆ ਤਾਂ ਆਪਾਂ ਤੁਰ ਪਏ ਹਾਂ, ਤੇ ਆਪਾਂ ਹੁਣ ਪਹੁੰਚ ਗਏ ਰਾਮਾ ਮੰਡੀ। ਰਾਮਾ ਮੰਡੀ ਦੇ ਪੁਲ ਦੇ ਉੱਤੋਂ ਦੀ ਲੰਘ ਗਏ ਆਪਾਂ, ਤੇ ਆਹ ਰਾਮਾ ਮੰਡੀ ਦਾ ਸਾਰਾ ਬਾਜ਼ਾਰ ਆ, ਸਾਰਿਆਂ ਨੂੰ ਪਤਾ ਆ, ਜਿਹੜੇ ਉੱਥੋਂ ਲੰਘਦੇ ਆ ਸਾਰਿਆਂ ਨੂੰ ਪਤਾ ਹੀ ਆ। ਤੇ ਉਦੋਂ ਬਾਅਦ 'ਚ ਇੱਕ ਜਗ੍ਹਾ ਆਪਾਂ ਰੁਕੇ ਹਾਂ ਆਦਮਪੁਰ, ਤੇ ਉੱਥੋਂ ਨਿਆਣੇ ਕਹਿੰਦੇ ਫਲ ਫਰੂਟ ਲੈ ਕੇ ਜਾਣਾ ਨਾਨਕਿਆਂ ਦੇ, ਤੇ ਹੁੰਦਾ ਹੀ ਆ ਵੀ ਨਿਆਣਿਆਂ ਨੂੰ ਨਾਨਕਿਆਂ ਦੇ ਜਾਣਾ ਵੀ ਕੁਛ ਲੈ ਕੇ ਜਾਈਏ। ਮਠਿਆਈ ਮਠਿਊਈ ਵਾਲੇ ਕੰਮ ਹੁਣ ਮੁੱਕ ਗਏ ਭਰਾ, ਫਲ ਫਰੂਟ ਲੈ ਜਾਂਦੇ ਆ। ਹੁੰਦਾ ਤਾਂ ਇਹਨਾਂ 'ਤੇ ਵੀ ਪਰ ਕੈਮੀਕਲ ਕੀਤਾ ਆ, ਪਰ ਫੇਰ ਵੀ ਚਲੋ ਮਠਿਆਈ ਨਾਲੋਂ ਤਾਂ ਜ਼ਿਆਦਾ ਵਧੀਆ ਆ। ਤੇ ਜਦੋਂ ਕਦੇ ਚੱਲ ਖੁਸ਼ੀ ਨਾਮੇ ਨਾਲ ਜਾਣਾ ਹੁੰਦਾ, ਉਦੋਂ ਤਾਂ ਫੇਰ ਬੰਦਾ ਮਠਿਆਈ ਮਠਿਊਈ ਲੈ ਜਾਂਦਾ ਹੈ ਨਾ। ਤੇ ਲੈ ਕੇ ਤਾਂ ਆਪਾਂ ਤੁਰ ਪਏ ਆ। ਦੇਖੋ ਆਹ ਆਦਮਪੁਰ ਆ, ਹਜੇ ਆਹ ਪੁਲ ਪੁਲ ਬਣਨ ਵਾਲੇ ਰਹਿੰਦੇ ਆ, ਤੇ ਆਹ ਆਦਮਪੁਰ ਵਿੱਚ ਆਪਾਂ ਐਂਟਰ ਹੋਏ ਆ। ਤੇ ਆਹ ਨਾਲ ਨਾਲ ਦੇਖੀ ਜਾਓ ਜੀ, ਆਹ ਸਾਰਾ ਆਪਾਂ ਗੱਡੀ ਚਲਾ ਕੇ ਤੇ ਜਾ ਰਹੇ ਆ ਮਜ਼ੇ ਮਜ਼ੇ ਨਾਲ।
ਮੈਨੂੰ ਨਾਲ ਕਹਿਣ ਲੱਗ ਪੈਂਦੇ ਆ ਵੀ ਤੇਜ਼ ਕਰੋ, ਤੇਜ਼। ਮੇਰਾ ਉੱਥੇ ਕੁ ਪੈਰ ਟਿਕਿਆ 70-75 ਤੇ, ਮੈਂ ਏਦੂੰ ਉੱਤੇ ਨਹੀਂ ਗੱਡੀ, ਮਤਲਬ ਜਿੱਦਾਂ ਮੈਂ ਮਾੜੀ ਕਰ ਵੀ ਲਈ 90-90 ਤੇ ਹੈ ਨਾ, ਮੁੜ ਕੇ ਪੈਰ ਫੇਰ ਉੱਥੇ 70 ਤੇ ਆ ਜਾਂਦਾ। ਵੀ ਪਤਾ ਨਹੀਂ ਕੁਦਰਤੀ ਹੁੰਦਾ ਇਹ ਆਪਣੇ ਵੱਲੋਂ। ਤੇ ਨਾ ਮੈਂ ਮੋਟਰਸਾਈਕਲ ਜਿੱਦਾਂ ਤੇਜ਼ ਚਲਾਉਂਦਾ ਹੁੰਦਾ, ਨਾ ਆਹ ਗੱਡੀ ਆ ਨਾ, ਮੇਰਾ ਉੱਥੇ ਪੈਰ ਟਿਕਿਆ 70-75, 70-75। ਕਿਤੇ ਲੰਮੇ ਸਫ਼ਰ ਤੇ ਜਾਣਾ ਤਾਂ ਵੀ ਇੰਨੇ ਤੇ। ਤੇ ਆਹ ਹੁਣ ਆ ਗਈ ਆਦਮਪੁਰ ਵਾਲੀ ਨਹਿਰ, ਤੇ ਆਪਾਂ ਮੁੜਨ ਲੱਗੇ ਆਂ ਇੱਧਰ ਨੂੰ, ਭੋਗਪੁਰ ਹੀ ਪੈਂਦਾ ਨਾ, ਹਾਂ, ਭੋਗਪੁਰ ਸਾਈਡ ਨੂੰ। ਤੇ ਆਦਮਪੁਰ ਵਾਲੀ ਨਹਿਰ ਨੂੰ ਆਪਾਂ ਖੱਬੇ ਮੁੜ ਕੇ ਤੇ ਗੱਡੀ ਲਈ ਆ ਤੋਰ। ਤੇ ਉੱਥੇ ਬੰਪਰ ਜਿਹੇ ਵੀ ਆਉਂਦੇ ਆ ਨਾ, ਉੱਥੋਂ ਹੌਲੀ ਦੇਣੀ ਲੰਘਾ ਕੇ ਉਹ ਜਿਹਾ।
ਪਾਪਾ, ਪਤਾ ਤੁਹਾਨੂੰ ਜਿੰਨੀਆਂ ਵੀ ਮਿਜ਼ਾਈਲਾਂ ਚਲਾਈਆਂ ਸੀ ਨਾ ਇੰਡੀਆ ਨੇ?
ਕਦੋਂ?
ਜਦੋਂ ਲੜਾਈ ਲੱਗੀ ਸੀ।
ਹਾਂ, ਹਾਂ, ਹਾਂ।
ਹੁਣ ਕੁ।
ਹਾਂ।
ਉਹ ਇੱਥੋਂ ਆਦਮਪੁਰੋਂ ਚੱਲੀਆਂ ਸੀ।
ਤੁਹਾਡੇ ਨਾਨਕਿਆਂ ਤੋਂ?
ਹਾਂਜੀ।
ਵੀ ਨਾਨਕੇ ਤੁਹਾਡੇ ਮਸ਼ਹੂਰ ਆ ਬਈ, ਫੌਜੀਆਂ ਦਾ ਗੜ੍ਹ ਆ ਤੁਹਾਡੇ ਨਾਨਕੇ। ਲੋ ਵੀ, ਆਹ ਆ ਗਿਆ ਪੈਟਰੋਲ ਪੰਪ, ਤੇ ਪੈਟਰੋਲ ਪੰਪ ਕੋਲੋਂ ਆਪਾਂ ਮੁੜ ਜੀਦਾ ਸੱਜੇ ਪਾਸੇ ਨੂੰ। ਤੇ ਆ ਗਿਆ ਨਾਜ਼ਕਾਂ ਭੇਲਾਂ, ਨਿਆਣਿਆਂ ਦੇ ਨਾਨਕਿਆਂ ਦਾ ਪਿੰਡ। ਤਾਂ ਰਾਸਤੇ ਵਿੱਚ ਤੁਹਾਨੂੰ ਦੇਖੋ ਕਿੰਨੇ ਸੋਹਣੇ ਸੋਹਣੇ ਦਰਖਤ ਮਿਲੂਗੇ। ਆਹ ਕਿਆ ਬਈ, ਸੜਕਾਂ ਮਾੜੀਆਂ ਆ, ਦਰਖਤ ਬਹੁਤ ਵਧੀਆ। ਤੇ ਯਾਰ ਇਹ ਸੜਕ ਬਹੁਤ ਚਿਰ ਦੀ ਟੁੱਟੀ ਆ, ਜਦੋਂ ਇੱਥੇ ਜਾਈਦਾ ਹੈ ਨਾ ਬੜਾ ਟਾਈਮ ਲੱਗਦਾ, ਐਵੇਂ 10 ਮਿੰਟ ਖਾ ਜਾਂਦੀ 3 ਕਿਲੋਮੀਟਰ ਦੇ ਏਰੀਏ 'ਚ। ਤੇ ਉੱਦਾਂ ਹੈਗੀ 3 ਕੁ 4 ਮਿੰਟ ਦੀ ਵਾਟ ਜੇ ਸੜਕ ਬਣੀ ਹੋਵੇ ਨਾ। ਹੁਣ ਤਾਂ 6-7 ਸਾਲ ਹੋ ਗਏ ਬਣੀ ਨਹੀਂ ਹੈਗੀ ਸੜਕ। ਤੇ ਇੱਥੇ ਦੇ ਲੋਕ ਬਹੁਤ ਮਿਹਨਤੀ ਆ, ਦੇਖ ਲਓ ਤਿੰਨ ਤਿੰਨ ਫਸਲਾਂ ਕੱਢਦੇ ਆ। ਕਮਾਦੀ ਬੀਜੀ ਆ ਉੱਧਰ, ਮੱਕੀ ਬੀਜੀ ਆ, ਤੇ ਮੱਕੀ ਤੋਂ ਬਾਅਦ ਹੁਣ ਇਹਨਾਂ ਨੇ ਕਣਕ ਲਾ ਦੇਣੀ ਆ, ਮੱਕੀ ਪੱਕ ਗਈ ਹੈ ਨਾ। ਤੇ ਬੰਦੇ ਮਿਹਨਤੀ ਆ ਬਈ ਇੱਥੇ ਦੇ। ਤੁਹਾਨੂੰ ਨਾਲ ਨਾਲ ਹੋਰ ਵੀ ਦਿਖਾਲਦੇ ਆ। ਦੇਖੋ ਆਹ ਜਹਾਜ਼ ਵੀ ਲੰਘਦਾ, ਉਹ ਦੇਖੋ ਇੱਥੇ ਜਹਾਜ਼ ਉੱਡਦੇ ਹੀ ਰਹਿੰਦੇ ਆ। ਤੇ ਆ ਜਦੋਂ ਲੜਾਈ ਵੀ ਲੱਗੀ ਸੀ ਤੇ ਇਹ ਰਾਤ ਨੂੰ 1-1 ਵਜੇ ਸਾਨੂੰ ਫੋਨ ਕਰਕੇ ਦੱਸਦੇ ਵੀ ਹੁਣ ਇੱਥੋਂ ਆਵਾਜ਼ ਸੁਣੀ ਆ ਸਾਨੂੰ, ਹੁਣ ਇੱਥੋਂ ਆਵਾਜ਼ ਸੁਣੀ ਆ। ਇਹਨਾਂ ਨੂੰ ਜਿੱਦਾਂ ਮਤਲਬ ਇੱਥੇ ਆਵਾਜ਼ਾਂ ਸੁਣਦੀਆਂ, ਉਹ ਜਾਂਦਾ ਜਹਾਜ਼। ਇਹ ਲੜਾਈ ਵਾਲੇ ਜਹਾਜ਼ ਤਾਂ ਪ੍ਰੈਕਟਿਸ ਲਈ ਚੜ੍ਹਦੇ ਰਹਿੰਦੇ ਇੱਥੇ ਨਾ। ਤੇ ਜਿੱਦਾਂ ਕਿਉਂਕਿ ਆਪਣਾ ਮੇਨ ਗੜ੍ਹ ਆ ਇਹ ਫੌਜ ਦਾ। ਆਹ ਦੇਖ ਲਓ ਬੰਦੇ ਕਿੰਨੇ ਮਿਹਨਤੀ ਆ, ਦੇਖ ਲਓ ਵੀ ਦੁਪਹਿਰ ਨੂੰ ਵੀ ਲੱਗੇ ਆ, ਦੇਖ ਲਓ ਖੱਤੇ ਕਰਾਉਣ। ਤੇ ਬੰਦੇ ਮਿਹਨਤੀ ਆ ਇੱਧਰ ਬਈ, ਆਦਮਪੁਰ ਦੇ ਨਾਲ ਨਾਲ ਜਿਹੜੇ ਪਿੰਡ ਆ ਉੱਥੇ ਬੰਦੇ ਬੜੇ ਮਿਹਨਤੀ ਆ। ਤੇ ਆਹ ਦੇਖੋ, ਆਹ ਤੁਹਾਨੂੰ ਹੋਰ ਸੜਕ ਟੁੱਟੀ ਦਿਖਾਲਦਾ, ਦੇਖੋ ਸੜਕ ਟੁੱਟੀ ਆ। ਇੱਥੇ ਆਣ ਕੇ ਕੰਮ ਖਰਾਬ ਹੋ ਜਾਂਦਾ, ਗੱਡੀ ਹੌਲੀ ਹੌਲੀ ਚੱਲਦੀ ਆ। ਵੀ ਯਾਰ ਸੜਕ ਬਣਾਉਣੀ ਚਾਹੀਦੀ ਆ। ਹੈ ਕਿਸੇ ਲੀਡਰ ਨੇ ਆਵਾਜ਼ ਸੁਣ ਲਈ ਤਾਂ ਭਰਾ ਬਣਾ ਦਿਓ, ਮੇਰੇ ਸਹੁਰਿਆਂ ਦਾ ਪਿੰਡ ਆ। ਤੇ ਅਗਲਿਆਂ ਨੂੰ ਵੀ ਹੋ ਜਾਊਗਾ, ਚੱਲ ਸਾਡਾ ਭਾਈ ਆਇਆ ਸੀ, ਸਾਡੀ ਸਿਫਾਰਸ਼ ਪਾਈ ਸੀ ਤੇ ਸਾਡੀ ਸੜਕ ਬਣ ਗਈ ਆ। ਤੇ ਆਪਾਂ ਹੁਣ ਲੱਗੇ ਆਂ ਮੋੜ ਮੋੜਨ। ਲਓ ਬਈ, ਆ ਗਿਆ ਆਪਣੇ ਸਹੁਰਿਆਂ ਦਾ ਘਰ। ਤੇ ਆਹ ਲਓ ਜੀ, ਗੱਡੀ ਦੀ ਵੱਜ ਗਈ ਬ੍ਰੇਕ ਤੇ ਬੱਚਾ ਪਾਰਟੀ ਵੀ ਉੱਤਰ ਗਈ ਆ। ਪਹਿਲਾਂ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ, ਮੈਂ ਕਿਹਾ ਉੱਤਰ ਉੱਤਰ, ਜਾ ਕੇ ਵੀਡੀਓ ਬਣਾ, ਤੇ ਉਹਨੇ ਵੀਡੀਓ ਬਣਾਤੀ ਆ। ਤੇ ਆਪਾਂ ਵਿੱਚੋਂ ਫਿਰ ਸਮਾਨ ਕੱਢਿਆ। ਅੱਜ ਫਿਰ ਆਪਾਂ ਨਹੀਂ ਤਾਂ ਅੱਗੇ ਵੰਡ ਕੇ ਚੱਕ ਲਈਦਾ। ਮੈਂ ਕਿਹਾ ਨਹੀਂ ਨਹੀਂ, ਤੂੰ ਅੱਜ ਵੀਡੀਓ ਬਣਾ, ਸਮਾਨ ਅਸੀਂ ਆਪ ਹੀ ਚੱਕ ਲੈਣਾ। ਮੈਨੂੰ ਮੁੰਡੇ ਕਿੰਨੇ ਚਿਰ ਦੇ ਕਹਿੰਦੇ, ਕਹਿੰਦੇ ਭਾਜੀ ਇੱਦਾਂ ਆਪਣਾ ਵੀ ਬਲੌਗ ਪਾਇਆ ਕਰ। ਮੈਂ ਕਿਹਾ ਚੱਲ ਪਾ ਕੇ ਦੇਖ ਲੈਂਦੇ ਹਾਂ, ਕਿਸੇ ਦੀ ਕਾਹਨੂੰ ਇੱਛਾ ਨਾਰਾਜ਼ ਕਰਨੀ ਆ। ਬਾਕੀ ਜੋ ਮਾਲਕ ਨੂੰ ਮਨਜ਼ੂਰ ਆ, ਜਿਹੜਾ ਕੰਮ ਜਦੋਂ ਹੋਣਾ ਉਹ ਉਦੋਂ ਹੀ ਹੋਣਾ ਨਾ। ਤੇ ਚਲੋ ਜੀ, ਉਹ ਦੇਖੋ ਜੀ, ਅਚਾਰ ਵਾਲਾ ਡੱਬਾ ਵੀ ਲੈ ਕੇ ਆਈ ਆ, ਦੋ ਅਚਾਰ ਦੀਆਂ ਡੱਬੀਆਂ ਲੈ ਕੇ ਆਈ, ਘਰੇ ਬਣਾਈਆਂ ਇਹ, ਕਹਿੰਦੀ ਪੇਕਿਆਂ ਨੂੰ ਦੇ ਕੇ ਆਉਣਾ। ਇਹ ਬਹੁਤ ਵੀ ਬੀਬੀਆਂ ਨੂੰ ਚੱਕਰ ਆਉਂਦਾ ਨਾ, ਪੇਕਿਆਂ ਦਾ ਬਹੁਤ ਸੋਚਦੀਆਂ। ਲਓ ਜੀ, ਅਸੀਂ ਹੁਣ ਕਰ ਗਏ ਆ ਐਂਟਰੀ ਤੇ ਹੁਣ ਆਹ ਪਹਿਲਾ ਘਰ ਆ ਗਿਆ ਆਪਣਾ ਤਾਈ ਕਾ। ਉਹ ਵੇ ਤਾਈ ਜੀ ਨਿਕਲਿਆ ਆ। ਤਾਈ ਨੂੰ ਜਦੋਂ ਗੇਟ ਖੜਕੇ, ਤਾਈ ਬਾਹਰ ਹੀ ਬੈਠੀ ਹੁੰਦੀ, ਤਾਈ ਨੂੰ ਪਤਾ ਲੱਗ ਜਾਂਦਾ। ਮੈਂ ਕਿਹਾ ਹੁਣ ਤਾਈ ਨੂੰ ਮਿਲ ਕੇ ਤੇ ਫੇਰ ਗਾਂਹ ਨੂੰ ਜਾਂਦੇ, ਆਸ਼ੀਰਵਾਦ ਲੈ ਕੇ ਤੇ ਬਜ਼ੁਰਗਾਂ ਦਾ। ਤਾਈ ਦੇ ਲਾ ਕੇ ਪੈਰੀਂ ਹੱਥ ਸਾਰਿਆਂ ਨੇ ਤੇ ਆਸ਼ੀਰਵਾਦ ਲਿਆ। ਤਾਈ ਨੇ ਹਾਲ ਚਾਲ ਪੁੱਛਿਆ। ਤਾਈ ਕਹਿੰਦੀ ਪੀਣਾ ਆ ਜਾਓ ਠੰਡਾ ਠੁੰਡਾ। ਮੈਂ ਕਿਹਾ ਨਹੀਂ, ਮੈਂ ਤਾਂ ਮੁੜ ਜਾਣਾ ਹੈ। ਤੇ ਆਹ ਸਾਡਾ ਅਗਲਾ ਘਰ ਆ, ਇਹ ਇਹਦੇ ਵਾਈਫ ਦੇ ਚਾਚੇ ਦਾ ਘਰ ਆ। ਤੇ ਹੁਣ ਆਪਾਂ ਅੱਗੇ ਜਾਂਦੇ ਹਾਂ ਤੇ ਆਪਣਾ ਆਹ ਆ ਗਿਆ ਬਈ ਸਹੁਰਿਆਂ ਦਾ ਘਰ। ਤੇ ਜਿੱਦਾਂ ਪਰਿਵਾਰ ਦਾ ਵਧੀਆ ਇੱਕ ਦੂਜੇ ਨਾਲ ਇਤਫਾਕ ਹੈਗਾ। ਤੇ ਆਪਾਂ ਕਰ ਗਏ ਐਂਟਰੀ ਤੇ ਚੰਗਾ।